ਜਿਹੜੀ ਕਾਰਵਾਈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 328 ਪਾਵਨ ਸਰੂਪਾਂ ਨੂੰ ਲੈ ਕੇ ਕੀਤੀ ਗਈ, ਸਿੱਖ ਸੰਗਤਾਂ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਸ਼ਲਾਘਾ ਕੀਤੀ ਜਾ ਰਹੀ ਹੈ। ਲੇਕਿਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਕੱਤਰੇਤ ਬਿਲਕੁਲ ਸਾਥ ਨਹੀਂ ਦੇ ਰਿਹਾ ਸਿੱਟ ਦਾ। ਸਿੱਟ ਨੂੰ ਕੋਈ ਦਸਤਾਵੇਜ਼ ਨਹੀਂ ਦਿੱਤੇ ਜਾਣਗੇ, ਸਿੱਟ ਦਾ ਸਾਥ ਨਹੀਂ ਦਿੱਤਾ ਜਾਵੇਗਾ, ਸਿੱਟ ਨੂੰ ਕਿਸੇ ਵੀ ਤਰ੍ਹਾਂ ਦੀ ਜਵਾਬਦੇਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਹੀਂ ਦੇਵੇਗੀ। ਬਲਤੇਜ ਸਿੰਘ ਪੰਨੂ ਨੇ ਕਹਿ ਦਿੱਤਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜਿਹੜਾ ਹੈ ਸਿੱਟ ਦਾ ਸਾਥ ਦੇਣਾ ਚਾਹੀਦਾ ਹੈ, ਦਸਤਾਵੇਜ਼ ਮੁਹੱਈਆ ਕਰਵਾਉਣੇ ਚਾਹੀਦੇ ਨੇ ਤਾਂ ਜੋ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਹੋਵੇ। ਬਾਦਲ ਪਰਿਵਾਰ ਨੂੰ ਨਾ ਬਚਾਇਆ ਜਾਵੇ। ਬਾਦਲ ਪਰਿਵਾਰ ਨੂੰ ਬਚਾਉਣ ਦੇ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਤਰਿੰਗ ਮੈਂਬਰਾਂ ਨੇ, ਸਕੱਤਰ ਨੇ, ਖਾਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਕੋਰੀ ਨਾਂਹ ਕਰ ਦਿੱਤੀ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ, ਸਿੱਟ ਨੂੰ। ਕੀ ਬਣੇਗਾ? ਸਤਿੰਦਰ ਕੋਹਲੀ ਰਿਮਾਂਡ ਤੇ ਹੈ। 7 ਕਰੋੜ 25 ਲੱਖ ਰੁਪਈਆ ਰਿਕਵਰ ਕਿਉਂ ਨਹੀਂ ਕਰਵਾਇਆ ਗਿਆ, ਜਿਹੜੀ ਤੇਲੰਗਾਨਾ ਦੇ ਵਕੀਲ ਈਸ਼ਰ ਸਿੰਘ ਦੀ ਰਿਪੋਰਟ ਦੇ ਵਿੱਚ ਮਤਾ ਪਾਇਆ ਗਿਆ ਕਿ ਭਾਈ 7 ਕਰੋੜ 25 ਲੱਖ ਰੁਪਈਆ ਸੀਏ ਸਤਵਿੰਦਰ ਕੋਹਲੀ, ਜਿਸ ਨੇ 2010 ਤੋਂ ਲੈ ਕੇ 2020 ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਕਰੋੜਾਂ ਰੁਪਏ ਸੈਲਰੀ ਲਈ, ਗੁਰੂ ਦੀ ਗੋਲਕ ਗਰੀਬ ਦਾ ਮੂੰਹ, ਤੇ ਉਸ ਗੋਲਕ ਦੇ ਵਿੱਚ ਕਿਸੇ ਨੇ 5, ਕਿਸੇ ਨੇ 10, ਕਿਸੇ ਨੇ 20, ਆਪਣੀ ਸ਼ਰਧਾ ਦੇ ਅਨੁਸਾਰ ਮੱਥਾ ਟੇਕਿਆ, ਲੇਕਿਨ ਸੇਵਾ ਭਾਵਨਾ ਤੱਕ, ਸੇਵਾ ਤਾਂ ਕੀ ਕਰਨੀ ਸੀ ਸਤਿੰਦਰ ਕੋਹਲੀ ਨੇ, ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸੀਏ ਸੀ, ਸਗੋਂ ਪੈਸਾ ਲਿਆ ਤੇ ਕੰਮ ਭੋਰਾ ਵੀ ਨਹੀਂ ਕੀਤਾ। ਈਸ਼ਰ ਸਿੰਘ ਰਿਪੋਰਟ ਨੇ ਜਦੋਂ ਇਹ ਖੁਲਾਸਾ ਕੀਤਾ ਤਾਂ ਈਸ਼ਰ ਸਿੰਘ ਦੀ ਰਿਪੋਰਟ ਦੇ ਵਿੱਚ ਮਤਾ ਪਾਇਆ ਗਿਆ ਕਿ 7 ਕਰੋੜ 25 ਲੱਖ ਰੁਪਏ ਰਿਕਵਰ ਕਰਵਾਇਆ ਜਾਵੇ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਹੜੀ ਨੀਂਦਰ ਸੁੱਤੀ ਹੋਈ ਹੈ? ਤੁਹਾਨੂੰ ਪਤਾ ਨਹੀਂ ਗੁਰੂ ਦੀ ਗੋਲਕ ਦੇ ਵਿੱਚੋਂ ਉਹਨਾਂ ਨੂੰ ਤਨਖਾਹ ਦਿੱਤੀ ਗਈ? ਤੇ ਇਸ ਉੱਤੇ ਨਾ ਤਾਂ ਰਿਐਕਟ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਕਰ ਰਹੇ ਨੇ, ਨਾ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਤੇ ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਤਰਿੰਗ ਮੈਂਬਰ। ਯਾਨੀ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਤਲਬ ਵੀ ਕਰਨਾ ਹੈ। ਉਸ ਤੋਂ ਬਾਅਦ ਕਹਿੰਦੇ ਨੇ ਕੁਲਤਾਰ ਸਿੰਘ ਸੰਧਵਾਂ ਦੀ ਵਾਰੀ ਵੀ ਹੈ। ਹਾਲਾਂਕਿ ਕੁਲਤਾਰ ਸਿੰਘ ਸੰਧਵਾਂ ਸਿੱਧੇ ਹੋ ਗਏ, ਨਸੀਹਤ ਦਿੱਤੀ ਉਹਨਾਂ ਨੇ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਕਿ ਭਾਈ ਮੁਨੱਕਰ ਕੌਣ ਹੋਇਆ, ਹੁਕਮਨਾਮੇ ਤੋੜੇ ਕਿਹਨੇ, ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਮੱਥਾ ਕਿਹਨੇ ਲਾਇਆ, ਗਲਤੀਆਂ ਕਿਹਨਾਂ ਨੇ ਮੰਨੀਆਂ, ਉਹਨਾਂ ਨੂੰ ਸਜ਼ਾ ਕਿਉਂ ਨਹੀਂ ਦਿੱਤੀ ਗਈ? ਇੱਕ ਪੱਖ ਦੀ ਗੱਲ ਨਾ ਕਰੋ, ਦੋਹੀ ਪੱਖੀ ਗੱਲ ਕਰੋ।
ਸੱਚ ਨੂੰ ਸੱਚ ਬੋਲੋ, ਝੂਠ ਨੂੰ ਝੂਠ ਬੋਲੋ। ਅਕਾਲੀ ਫੂਲਾ ਸਿੰਘ ਵਾਲੇ ਰੂਪ ਦੇ ਵਿੱਚ ਆਓ, ਫੈਸਲੇ ਲਓ ਜਿਹੜੇ ਕੌਮ ਵਾਸਤੇ ਵਧੀਆ ਹੋਣ, ਜਿਹੜੇ ਪੰਥ ਦੀ ਚੜ੍ਹਦੀ ਕਲਾ ਵਾਸਤੇ ਹੋਣ। ਜਿਹੜੀ ਤੁਸੀਂ ਉਪਾਧੀ ਉੱਤੇ, ਜਿਹੜੇ ਤੁਸੀਂ ਇਹਦੇ ਅਹੁਦੇ ਤੇ ਬੈਠੇ ਹੋ, ਇਹ ਦੁਨੀਆ ਦਾ ਸਭ ਤੋਂ ਸਰਬਸ਼੍ਰੇਸ਼ਟ ਅਹੁਦਾ ਹੈ। ਕੁਲਤਾਰ ਸਿੰਘ ਸੰਧਵਾਂ ਵੀ ਬੋਲ ਰਹੇ ਨੇ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਬੋਲ ਰਹੇ ਨੇ, ਬਲਤੇਜ ਸਿੰਘ ਪੰਨੂ ਵੀ ਬੋਲ ਰਹੇ ਨੇ ਤੇ ਕੁਲਦੀਪ ਸਿੰਘ ਧਾਲੀਵਾਲ ਜੋ ਆਮ ਆਦਮੀ ਪਾਰਟੀ ਦੇ ਸਪੋਕਸਮੈਨ ਨੇ, ਉਹਨਾਂ ਵੱਲੋਂ ਵੀ ਖੁਲਾਸੇ ਕੀਤੇ ਜਾ ਰਹੇ ਨੇ ਕਿ ਸੂਈ ਜਿਹੜੀ ਹੈ ਬਾਦਲ ਪਰਿਵਾਰ ਤੇ ਜਾ ਕੇ ਟਿਕਦੀ ਹੈ, ਅੜਦੀ ਹੈ ਕਿ ਇਹਦੇ ਵਿੱਚ ਬਾਦਲ ਪਰਿਵਾਰ ਦੀ ਇਨਵੋਲਵਮੈਂਟ ਹੈ। ਜਿਸ ਤਰ੍ਹਾਂ ਬਲਤੇਜ ਸਿੰਘ ਪੰਨੂ ਵਾਰ-ਵਾਰ ਕਾਨਫਰੰਸ ਕਰਕੇ ਕਹਿ ਰਹੇ ਨੇ ਕਿ ਭਾਈ ਬਾਦਲ ਪਰਿਵਾਰ ਨੂੰ ਨਾ ਬਚਾਓ, ਬਾਦਲ ਪਰਿਵਾਰ ਨੂੰ ਬਚਾਉਣ ਦੀ ਬਜਾਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਿੱਟ ਦਾ ਸਾਥ ਦਿੱਤਾ ਜਾਣਾ ਚਾਹੀਦਾ ਹੈ ਤਾਂ ਜੋ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ, ਝੂਠ ਦਾ ਝੂਠ ਅਤੇ ਸੱਚ ਦਾ ਸੱਚ ਹੋਵੇ। ਹਾਲਾਂਕਿ ਕੁਝ ਲੋਕ ਕਹਿ ਰਹੇ ਨੇ ਕਿ ਜੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਬਿਲਕੁਲ ਗਲਤ ਕਰ ਰਹੇ ਨੇ ਸਿੱਖ ਮਸਲਿਆਂ ਵਿੱਚ ਦਖਲ ਅੰਦਾਜ਼ੀ ਕਰਕੇ, ਤੇ ਦੂਸਰੇ ਪਾਸੇ ਕੌਮ ਦੇ ਕਈ ਲੋਕ, ਨਿਹੰਗ ਸਿੰਘ ਅਤੇ ਨਿਹੰਗ ਸਿੰਘ ਜਥੇਬੰਦੀਆਂ, ਸਿੱਖ ਅਤੇ ਸਿੱਖ ਅਤੇ ਜਥੇਬੰਦੀਆਂ ਦੇ ਆਗੂਆਂ ਨੇ ਬਿਲਕੁਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਵਿਰੋਧ ਨਹੀਂ ਕੀਤਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿਰੋਧ ਕਰ ਰਹੀ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਵਿਰੋਧ ਕਰ ਰਹੇ ਨੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਹੁਣ ਸਿੱਧੇ ਨਹੀਂ, ਅੰਦਰੋਂ ਅੰਦਰੀ ਬੈਕ ਸਟੇਜ ਤੇ ਕੰਮ ਕਰਕੇ ਜਿਹੜਾ ਹੈ ਵਿਰੋਧ ਕਰ ਰਹੇ ਨੇ ਕਿ 328 ਪਾਵਨ ਸਰੂਪਾਂ ਦੇ ਮੁੱਦੇ ਨੂੰ ਦਬਾਇਆ ਜਾਵੇ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵਾਰ-ਵਾਰ ਕਹਿ ਰਹੇ ਨੇ ਕਿ ਨਿਆਂ ਕੌਮ ਨੂੰ ਮਿਲੇਗਾ। ਇਹ ਮਾਮਲਾ ਹੈ ਕੌਮ ਦੀਆਂ ਭਾਵਨਾਵਾਂ ਦਾ, ਇਹ ਆਸਥਾ ਦਾ ਮਾਮਲਾ ਹੈ, ਇਹ ਮਾਮਲਾ ਹੈ ਸਿੱਖ ਅਤੇ ਸਿੱਖੀ ਦਾ, ਪੰਥ ਦਾ ਅਤੇ ਪੰਥ ਦਾ ਜਿਹੜਾ ਵਿਸ਼ਵਾਸ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ। 328 ਪਾਵਨ ਸਰੂਪ ਕਿੱਥੇ ਖੁਰਦ-ਬੁਰਦ ਕੀਤੇ ਗਏ, ਕਿੱਥੇ ਅਲੋਪ ਹੋ ਗਏ? ਜੇ ਕਿਸੇ ਨੂੰ ਵੇਚੇ ਗਏ ਨੇ, ਕਿਸੇ ਨੂੰ ਦਿੱਤੇ ਗਏ ਨੇ, ਤੇ ਉਹਦਾ ਹਿਸਾਬ ਕਿਤਾਬ ਉਹਨਾਂ ਲੇਜ਼ਰਾਂ ਦੇ ਵਿੱਚ ਕਿਉਂ ਨਹੀਂ? ਇਸ ਕਰਕੇ ਸਤਵਿੰਦਰ ਕੋਹਲੀ ਦੀ ਜਿਵੇਂ ਹੀ ਗ੍ਰਿਫਤਾਰੀ ਹੋਈ ਤੇ ਉਧਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੀ ਕਹਿੰਦੇ ਨੇ ਟੈਨਸ਼ਨ ਦੇ ਵਿੱਚ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ, ਕਿਉਂਕਿ ਹੋ ਸਕਦਾ ਹੈ ਕਿ ਕਿਤੇ ਸਤਿੰਦਰ ਕੋਹਲੀ ਮੂੰਹ ਨਾ ਖੋਲ੍ਹ ਦੇਣ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਨਾਮ ਨਾ ਲੈ ਦੇਣ। ਹਾਲਾਂਕਿ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬੁਲਾਰੇ ਹੋਣਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਹ ਸਾਰਾ ਤਾਮ ਝਾਮ ਸਿੱਖ ਸੰਪਰਦਾਵਾਂ ਨੂੰ ਬਦਨਾਮ ਕਰਨ ਵਾਸਤੇ, ਸ਼੍ਰੋਮਣੀ ਅਕਾਲੀ ਦਲ ਸਿੱਖਾਂ ਦੀ ਜਮਾਤ ਦੀ ਪਾਰਟੀ ਹੈ, ਬਦਨਾਮ ਕਰਨ ਵਾਸਤੇ ਬਾਦਲ ਪਰਿਵਾਰ ਨੂੰ ਘੇਰਿਆ ਜਾ ਰਿਹਾ ਹੈ। ਲੇਕਿਨ ਸਤਿੰਦਰ ਸੀਏ ਕੋਹਲੀ ਤੋਂ ਪਤਾ ਲੱਗੇਗਾ ਕਿ ਕਿਹੜਾ ਇਸ ਦੇ ਵਿੱਚ ਦੋਸ਼ੀ ਹੈ, ਕਿਹੜਾ ਇਸ ਦੇ ਵਿੱਚ ਦੋਸ਼ੀ ਨਹੀਂ, ਕਿਹੜਾ ਇਹਦੇ ਵਿੱਚ ਗੁਨਾਹਗਾਰ ਹੈ, ਕਿਹੜਾ ਇਹਦੇ ਵਿੱਚ ਜਿਹੜਾ ਹੈ ਬਿਲਕੁਲ ਸਾਫ਼ ਅਤੇ ਸੁਥਰਾ ਹੈ। ਯਾਨੀ ਕਿ ਸਿੱਟ ਵੱਲੋਂ ਵੀ ਖੁਲਾਸੇ ਕੀਤੇ ਜਾਣਗੇ, ਪੰਜਾਬ ਪੁਲਿਸ ਦੇ ਸਰਵਉੱਚ ਅਧਿਕਾਰੀ ਜਿਹੜੇ ਉਹਨਾਂ ਨੂੰ ਰਿਮਾਂਡ ਤੇ ਲੈ ਕੇ ਫਿਰਦੇ ਨੇ, ਉਹਨਾਂ ਵੱਲੋਂ ਵੀ ਖੁਲਾਸੇ ਕੀਤੇ ਜਾਣਗੇ ਕਿ ਇਹਨਾਂ ਦੇ ਵਿੱਚ ਦੋਸ਼ੀ ਕਿਹੜੇ ਨੇ। ਜਗ੍ਹਾ ਜਗ੍ਹਾ ਤੇ ਛਾਪੇਮਾਰੀਆਂ ਹੋਈਆਂ, ਲੈਪਟਾਪ ਮਿਲੇ, ਆਈਪੋਡ ਮਿਲੇ, ਫੋਨਸ ਮਿਲੇ, ਡਿਵਾਈਸਸ ਮਿਲੀਆਂ, ਇਹ ਸਾਰੀਆਂ ਡਿਵਾਈਸਸ ਜ਼ਬਤ ਕਰ ਲਈਆਂ ਗਈਆਂ ਨੇ। ਇੱਕ ਜਾਂਚ ਏਜੰਸੀ ਵੱਲੋਂ, ਜਿਹਨੂੰ ਫੋਰੈਂਸਿਕ ਕਹਿੰਦੇ ਨੇ, ਉਸ ਵੱਲੋਂ ਇਸ ਨੂੰ ਚੰਗੀ ਤਰ੍ਹਾਂ ਖੰਗਾਲਿਆ ਜਾਵੇਗਾ, ਫੋਲਿਆ ਜਾਵੇਗਾ। ਜਿਹੜਾ ਇਸ ਦੇ ਵਿੱਚ ਦੋਸ਼ੀ ਹੋਇਆ, ਉਸ ਨੂੰ ਸਜ਼ਾ ਮਿਲੇਗੀ, ਚਾਹੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੀ ਕਿਉਂ ਨਾ ਹੋਣ। ਧੰਨਵਾਦ।